Live Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਨ ਬਹੁਤ ਬਹੁਤ ਸਵਾਗਤ ਕਰਦਾ ਹਾਂ। ਇਸ ਸਮੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਬਾਹਰ ਖੜੇ ਹਾਂ, ਜਿੱਥੇ ਕਿ ਥੋੜੇ ਹੀ ਸਮੇਂ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਣਾ ਤੇ ਗੋਲੀ ਚੱਲੀ ਹੈ, ਉਸ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਆਏ। ਪਹਿਲਾਂ ਤਸਵੀਰ ਦਿਖਾ ਦਈਏ, ਜਿਸ ਜਗ੍ਹਾ ਤੇ ਗੋਲੀ ਚੱਲੀ ਹੈ ਉਸ ਦੀਆਂ ਇਹ ਤਸਵੀਰਾਂ ਨੇ। ਇੱਥੇ ਹੀ ਸੁਖਬੀਰ ਸਿੰਘ ਬਾਦਲ ਇੱਥੇ ਬੈਠੇ ਹੁੰਦੇ ਨੇ ਤੇ ਇੱਕ ਗਰਮ ਖਿਆਲੀ ਬਜ਼ੁਰਗ ਵੱਲੋਂ ਉਹਨਾਂ ਦੇ ਉੱਤੇ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਨਰਾਇਣ ਸਿੰਘ ਚੌੜਾ ਜੋ ਉਸ ਦਾ ਨਾਮ ਹੈ ਤੇ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ, ਤੇ ਪਹਿਲਾਂ ਵੀ ਅ, ਅੰਮ੍ਰਿਤਸਰ ਦੇ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਕਿਹਾ ਗਿਆ ਕਿ ਉਹ ਪਹਿਲਾਂ ਵੀ ਇਸ ਤਰ੍ਹਾਂ ਦੇ ਉਸ ਤੇ ਉੱਤੇ ਜਿਹੜੀਆਂ ਘਟਨਾਵਾਂ ਦਾ ਇਲਜ਼ਾਮ ਹੈ, ਹਥਿਆਰਾਂ ਦੇ ਜਿਹੜੇ ਉਸ ਦੇ ਉੱਤੇ ਕੇਸ ਦਰਜ ਨੇ, ਤੇ ਸੀਪੀ ਸਾਹਿਬ ਦਾ ਇਸ ਵੇਲੇ ਕਹਿਣਾ ਕਿ ਉਹ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਚੁੱਕਿਆ ਤੇ ਅੱਜ ਵੀ ਜਿਹੜੇ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਸੁਖਬੀਰ ਸਿੰਘ ਬਾਦਲ ਉੱਤੇ ਗੋਲੀਆਂ ਚੱਲੀਆਂ, ਉਹ ਇਸ ਜਗ੍ਹਾ ਦੇ ਉੱਤੇ ਚੱਲੀਆਂ। ਤੇ ਇਹ ਗਰਮ ਖਿਆਲੀ ਜਿਹੜਾ ਬਜ਼ੁਰਗ ਦੱਸਿਆ ਜਾ ਰਿਹਾ ਹੈ ਨਰਾਇਣ ਸਿੰਘ ਚੌੜਾ, ਜੋ ਕਿ ਪੁਲਿਸ ਨੇ ਗ੍ਰਿਫਤ ਦੇ ਵਿੱਚ ਲੈ ਲਿੱਤਾ ਗਿਆ ਤੇ ਉਸ ਤੋਂ ਬਾਅਦ ਹੁਣ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ, ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ। ਹੋਰ ਕੀ ਇਸ ਦੇ ਅੱਗੇ ਕੀ ਪੁਆਇੰਟ ਜੁੜਦਾ ਹੈ, ਇਹ ਦੇਖਣਾ ਹੋਵੇਗਾ, ਇਹ ਤਾਂ ਸਮਾਂ ਦੱਸੇਗਾ। ਮਗਰ ਅੰਮ੍ਰਿਤਸਰ ਦੇ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਕਿਹਾ ਗਿਆ ਕਿ ਇਸ ਦੇ ਉੱਤੇ ਪਹਿਲਾਂ ਵੀ ਜਿਹੜੇ ਕੇਸ ਨੇ ਉਹ ਦਰਜ ਨੇ ਤੇ ਉਸ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ, ਜਿਹੜੀ ਬਾਕੀ ਜਾਣਕਾਰੀ ਹੈ ਉਹ ਵੀ ਹਾਸਲ ਕੀਤੀ ਜਾ ਰਹੀ ਹੈ। ਇੱਥੇ ਸੁਖਬੀਰ ਸਿੰਘ ਬਾਦਲ ਦੂਸਰੇ ਦਿਨ ਦੀ ਜਿਹੜੀ ਸਜ਼ਾ ਸੀ ਉਸ ਨੂੰ ਨਿਭਾ ਰਹੇ ਸੀ। ਸਜ਼ਾ ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਸਜ਼ਾ ਲੱਗੀ, ਜਿਸ ਦੇ ਵਿੱਚ ਬਰਛਾ ਫੜ ਕੇ ਹੱਥ ਦੇ ਵਿੱਚ ਅ, ਚੋਲਾ ਅ, ਜਿਹੜਾ ਬਦਨ ਦੇ ਉੱਤੇ ਪਾ ਕੇ ਤੇ ਜਿਹੜਾ ਵੀਲ ਚੇਅਰ ਦੇ ਉੱਤੇ ਜਿਹੜੀ ਸੇਵਾ ਕੀਤੀ ਜਾ ਰਹੀ ਸੀ, ਕਿਉਂਕਿ ਪੈ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਪੈਰ ਤੇ ਸੱਟ ਲੱਗੀ ਸੀ, ਉਸ ਦੇ ਕਰਕੇ ਜਿਹੜੀ ਇਹ ਸਜ਼ਾ ਮਿਲੀ ਸੀ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨੀ ਡਿਉਢੀ ਦੇ ਬਿਲਕੁਲ ਬਾਹਰ ਬੈਠ ਕੇ ਜਿਹੜੀ ਸੇਵਾ ਨਿਭਾ ਰਹੇ ਸੀ, ਸਮੂਹ ਲੀਡਰਸ਼ਿਪ ਇੱਥੇ ਪਹੁੰਚ ਰਹੀ ਸੀ। ਤੁਸੀਂ ਤਸਵੀਰਾਂ ਵਿੱਚ ਵੀ ਸਾਫ਼ ਤੌਰ ਤੇ ਇਹ ਦੇਖਿਆ ਹੋਵੇਗਾ ਕਿ ਬਿਲਕੁਲ ਨੇੜੇ ਹੀ ਜਿਹੜੇ ਅਕਾਲੀ ਆਗੂ ਸੀ ਉਹਨਾਂ ਵੱਲੋਂ ਬਚਾਅ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਤੇ ਉਸ ਦੇ ਵਿੱਚ ਸਫਲ ਵੀ ਰਹੇ ਨੇ ਤੇ ਅ ਜਿਹੜੀ ਕੋਈ ਵੱਡੀ ਘਟਨਾ ਹੋਣ ਤੋਂ ਬਚਾਅ ਹੋ ਸਕਿਆ। ਮਗਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਪ੍ਰਸ਼ਾਸਨ ਦੀ ਇੰਨੀ ਸਖਤਾਈ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਣੀ ਬਹੁਤ ਵੱਡਾ ਇੱਕ ਸਵਾਲ ਪ੍ਰਸ਼ਾਸਨ ਦੇ ਉੱਤੇ ਅ, ਲੱਗਦਾ ਹੋਇਆ ਦਿਖਾਈ ਦੇ ਰਿਹਾ। ਮਗਰ ਉਸ ਤੋਂ ਬਾਅਦ ਹੁਣ ਜ਼- ਅੰਮ੍ਰਿਤਸਰ ਦੇ ਗੁਰਪ੍ਰੀਤ ਸਿੰਘ ਭੁੱਲਰ, ਜੋ ਕਿ ਅੰਮ੍ਰਿਤਸਰ ਦੇ ਸੀਪੀ ਨੇ, ਇੱਥੇ ਪਹੁੰਚਦੇ ਨੇ। ਇੱਥੇ ਪਹੁੰਚ ਕੇ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ ਨਰਾਇਣ ਸਿੰਘ ਚੌੜਾ ਅ, ਜਿਸ ਵੱਲੋਂ ਗੋਲੀ ਚਲਾਈ ਗਈ ਹੈ ਤੇ ਅ, ਬਜ਼ੁਰਗ ਅਵਸਥਾ ਦੇ ਵਿੱਚ ਨੇ ਤੇ ਬਜ਼ੁਰਗ ਅ, ਗਰਮ ਖਿਆਲੀ ਦੱਸੇ ਜਾ ਰਹੇ ਤੇ ਪਹਿਲਾਂ ਵੀ ਪੰਜ ਸਾਲ ਦੀ ਜਿਹੜੀ ਜੇਲ੍ਹ ਆ ਉਹ ਕੱਟ ਕੇ ਆਇਆ ਹੋਇਆ ਨਰਾਇਣ ਸਿੰਘ ਚੌੜਾ, ਜਿਸ ਨੇ ਅੱਜ ਜਿਹੜੀ ਵੱਡੀ ਘਟਨਾ ਅ, ਹੋਈ ਹੈ, ਜਿਹੜੀ ਗੋਲੀ ਚੱਲੀ ਹੈ, ਉਸ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਤੇ ਹੁਣ ਉਸ ਨੂੰ ਕਾਬੂ ਕਰ ਲਿੱਤਾ ਗਿਆ ਤੇ ਪੁਲਿਸ ਵੱਲੋਂ ਹੁਣ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ ਕਿ ਕੀ ਅਗਲਾ ਪੁਆਇੰਟ ਇਸ ਦੇ ਨਾਲ ਜੁੜਦਾ, ਉਹ ਵੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਏਗੀ। ਪਲ ਪਲ ਦੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇਗੀ। ਮਗਰ ਜਿਹੜੀ ਘਟਨਾ ਹੈ, ਪੁਲਿਸ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ ਵੱਡਾ ਇੱਕ ਸਵਾਲ ਉੱਠਦਾ ਹੋਇਆ ਦਿਖਾਈ ਦੇ ਰਿਹਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਨੋਜ, Live Punjabi TV, Amritsar.
ਲਗਾਤਾਰ ਨਿਰੰਤਰ ਉਸੇ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਉਸੇ ਜਗ੍ਹਾ ਤੇ
ਸੁਖਬੀਰ ਸਿੰਘ ਬਾਦਲ ਉਸੇ ਤਰ੍ਹਾਂ ਦੇ ਨਾਲ ਜੋ ਆਪਣੀ
ਕੁਝ ਪਤਾ ਪਤਾ ਚੱਲਿਆ ਜੀ ਕੌਣ ਸੀ, ਕਿਹੜਾ ਸ਼ਖਸ ਸੀ, ਕਿੱਥੋਂ?
ਐਡੇ ਵੱਡੇ ਸੁਰੱਖਿਆ ਘੇਰੇ ਨੂੰ ਤੋੜ ਕੇ?
ਨਹੀਂ ਜੀ, ਸੁਰੱਖਿਆ ਘੇਰਾ ਵੇਖੋ ਇਸ ਤਰ੍ਹਾਂ, ਇਹ ਗੁ- ਇਹ ਗੁਰੂ ਘਰ ਦੀ ਸੰਗਤ ਆ। ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਗੁਰੂ ਘਰ, ਦੇਖੋ ਨਾ, ਆਪਾਂ ਸੰਗਤਾਂ ਨੂੰ ਡੱਕ ਨਹੀਂ ਸਕਦੇ। ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ, ਅਸੀਂ ਉਹਨੂੰ ਕਹਿ ਦਈਏ, ਰੋਕ ਦਈਏ ਕਿਸੇ ਨੂੰ, ਅਸੀਂ ਸੰਗਤੀ ਰੂਪ ਤੇ ਡੱਕ ਨਹੀਂ ਸਕਦੇ।
ਹਿਰਾਸਤ 'ਚ ਲੈ ਲਿਆ ਗਿਆ ਸਰ ਕੋਈ?
ਕਿਰ- ਕਿਰ-
ਹਿਰਾਸਤ 'ਚ ਲੈ ਲਿਆ ਸਰ? ਹਿਰਾਸਤ 'ਚ ਲੈ ਲਿਆ ਸਰ?
ਪਛਾਣ ਕੀ ਹੋਈ ਹੈ? ਬੰਦੇ ਦੀ ਪਛਾਣ ਕੀ ਹੋਈ ਹੈ ਜੀ?
ਮੈਂ ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼।
ਗੋਲਾ ਪਿਆ ਫੈਰ ਮਾਰ ਗਿਆ, ਕੋਈ ਫੈਰ ਮਾਰ ਫੜਿਆ ਗਿਆ ਉਹ ਮੌਕੇ ਤੇ ਤੋਂ ਇੰਨੀ ਸੰਗਤ ਨੇ ਫੜ।
ਤੁਸੀਂ ਦੇਖ ਰਹੇ ਹੋ Live Punjabi TV.